ਲੋ ਵੀ, ਅੱਜ ਆਏ ਆ ਭਾਈ ਪਪੂਲਰਾਂ 'ਚ ਬਾਜਰਾ, ਚਰੀ, ਇਹ ਬੀਜਣ। ਇਹਦਾ ਛਿੱਟਾ ਦੇ ਰਿਹਾ ਬੰਦਾ।
ਨਿਊਟਰੀ।
हाँ, अभी छिटिया नहीं।
ਸਤਿ ਸ਼੍ਰੀ ਅਕਾਲ ਜੀ।
अभी तो डीएपी पाया है।
ਠੀਕ ਹੈ।
बीज तो ਆ ਪਿਆ।
ਹਾਂ।
ਆ ਪਿਆ ਬੀਜ।
ਕਿਹੜਾ ਹੈ?
हाँ।
ਅੱਛਾ, ਨਿਊਟਰੀ ਬਾਜਰਾ ਬੀਜਣ ਲੱਗਿਆ। ਠੀਕ ਹੈ, ਠੀਕ ਆ। ਗੰਨਾ ਨਾ ਪੱਟੇ ਹੁਣ ਵਿੱਚ ਤੇ।
हाँ।
ਗੰਨਾ ਪੱਟਣ ਦੀ ਲੋੜ ਹੀ ਨਹੀਂ।
ਪੱਟਤਾ।
ਨਾ, ਨਾ, ਆਹ ਵਿੱਚ ਆ ਜਿਹੜਾ।
ਇਹ ਸਾਰੇ ਪੱਟ ਦੇਂਗੇ।
ਲੈ, ਪੱਟ ਦੋ, ਪੱਟ ਦੋ।
हाँ, और क्या?
ਚਾਵਲਾ ਹੋਇਆ ਵਿਹਲਾ, ਕੰਮ ਹੈ
और क्या करना है? सारे पੱਟ देना।
ਆਹ ਤਾਂ ਭਾਈ ਲੋੜ ਨਹੀਂ ਗਾ, ਇਹ ਹੋ ਲੈਣ ਹੋ ਜਾਣੀ।
ਦੋ ਦੋ ਇਹਨਾਂ ਬਾਅਦ ਦੋ ਦੋ ਆ ਜਾਣੀ।
ਉਹ ਨਾਲੇ ਹੋ ਜਾਣਾ।
ਹੋ ਜਾਣੀ ਵਿੱਚ। ਬਾਜਰਾ ਹੀ ਆ, ਵਿੱਚੇ ਟੁੱਕ ਹੋਈ ਜਾਣਾ।
ਆਹੋ।
ਠੀਕ ਨਹੀਂ ਗੱਲ?
हाँ।
ਅਬ ਜੜ ਕਾਹਨੂੰ ਛੇੜਨੀ ਆ?
ਹੋਰ ਆ, ਤਾਂ ਹੀ ਇਹਨੇ ਦੂਰ ਰੱਖਿਆ ਹੈ।
ਦੂਰ ਦੂਰ ਵਾਹੀ ਜਾਂਦੇ।
हाँ, रख लेगा तो सही रहेगा।
ਜਿੰਨੀ
ਜੜ ਨਹੀਂ ਵੱਢਣੀ ਦੀ।
हाँ।
ਪਪੂਲਰ ਦੀ ਜੜ ਸੇਫ ਰਹੂਗੀ ਨਾ।
हाँ, कोहली लेके इसको गुड़ाई कर देना है।
ਬਸ।
ਵਢਾਈ ਦੀ ਵੀ ਲੋੜ ਨਹੀਂ ਹੁਣ ਤਾਂ।
ਆਹੋ, ਕੱਖੇ ਆ, ਹੁਣ ਕਿਹੜਾ ਗੁਡਾਈ ਕਰਨ ਦੀ ਲੋੜ ਹੈ, ਇਹ ਵੀ ਕੱਖੇ ਬਣਨਾ ਇਹਦਾ ਵੀ।
हाँ, बनना तो हैगा, फिर बीज इसमें छीटेंगे।
ਆਹੋ, ਬੂਟਿਆਂ ਨੂੰ ਫਾਇਦਾ ਹੋ ਜੂ।
हाँ।
ਮਾੜਾ ਮਾੜਾ ਗੁੱਡਿਆ ਵਾ, ਰੇਹ ਪਾਇਆ ਹੋਇਆ।
फिर बाजरा
ਰੇਹ ਦਾ ਔਰ ਦੂਆ ਪਾਤਾ, ਦੇਸੀ ਰੇਹ ਆਵੇ।
ਮੈਂ ਵੀ ਦੇਖਦਾ, ਮੈਂ ਵੀ ਉੱਥੇ ਪੈਪ ਸਵਾਰਨਾ, ਭੰਨਣਾ ਅੱਜ।
ਕਿਹੜਾ?
ਉਹ ਜਿਹੜਾ ਨਿਮਾਣ ਨੂੰ ਜਾਂਦਾ, ਉਹ ਸਾਲਾ ਲੀਕ ਹੁੰਦਾ ਗੰਨੇ ਕੋਲ। ਭੰਨ ਕੇ ਦੁਬਾਰਾ ਸਾਲਾ ਖੜਾ ਕਰਕੇ ਲਾਣਾ ਏ। ਠੀਕ ਨਹੀਂ? ਉਹ ਫਾਲੇ ਪਾਉਂਗਾ। ਰੋਟਾਵੀਟਰ। ਹਾਂ? ਆਹ ਰੋਟਾਵੀਟਰ ਠੀਕ ਹੈ।
ਛਿੱਟਾ ਦੇ ਕੇ ਰੋਟਾਵੀਟਰ।
ਹਾਂ।
ਰੋਟਾਵੀਟਰ ਪਾਉਣਾ, ਰੋਟਾਵੀਟਰ। ਤੇ ਹੁਣ ਮੇਰੀ ਗੱਲ ਸੁਣ ਲੈ, ਇਹਦੇ ਵਿੱਚ ਬੀਜਣਾ ਬਾਜਰਾ, ਚਰੀ ਚੁਰੀ ਜੀ ਵਿੱਚੇ ਪਈ।
ਹਾਂ।
ਤੇ ਬਾਜਰਾ ਲੈ ਕੇ ਆਏ ਆ।
ਅੱਛਾ।
4-5 ਕਿਲੋ।
ਸੱਤ ਨਾਜਾ ਕਰ ਦੇਣਾ, ਗੰਨਾ ਵੀ ਕਰ ਦੇਣਾ। ਆਹੋ, ਗੰਨਾ ਵੀ ਹੋ ਜਾਣਾ ਏ।
ਗੰਨਾ ਤਾਂ ਸਾਡਾ ਵੀ ਵਿੱਚੇ ਹੋਣਾ ਇਹ ਤਾਂ।
ਆਹੋ, ਮੈਂ ਤਾਂ ਹੀ ਕਹਿਣਾ, ਲੋੜ ਏ ਨਹੀਂ ਪਾਉਣ ਦੀ, ਸਮਾਂ ਤੇ ਦੂਰ ਪਾਇਆ, ਵਧੀਆ।
ਹੈਂ?
ਠੀਕ ਹੈ ਹੁਣ।
ਹਾਂ, ਤੇ ਵੇਖ ਲਾ ਤੂੰ, ਪਹਿਲਾਂ ਇਹਦੇ ਵਿੱਚ ਛੇ ਟਰਾਲੇ ਪੈ ਗਏ ਗੋਹੇ ਦੇ।
ਹਾਂ।
ਇੱਕ ਥੈਲਾ ਪਾਤਾ ਹੁਣ ਡਾਏ ਦਾ।
ਠੀਕ ਹੈ।
ਠੀਕ ਹੈ।
ਹੁਣ ਬਾਜਰਾ ਦੱਸ ਮੈਨੂੰ ਕਿਵੇਂ ਨਹੀਂ ਹੋਊਗਾ?
ਹੋਣਾ ਹੀ ਆ ਬਾਜਰਾ।
ਪਹਿਲਾਂ ਗੰਨੇ ਵਿੱਚ ਤੇਰੇ ਸਾਹਮਣੇ ਕਿੰਨਾ ਪਿਆ ਹੋਇਆ। ਗੰਨੇ ਵਾਲਾ ਵੀ ਲੱਗਣਾ।
ਜੇ ਬਾਜਰਾ ਘੱਟ ਵੀ ਹੋ ਗਿਆ, ਬੂਟੇ ਤਾਂ ਖੜੇ ਆ। ਠੀਕ ਨਹੀਂ ਗੱਲ?
ਬੂਟੇ ਤਾਂ ਬੂਟਿਆਂ ਕਰਕੇ ਤਾਂ ਪਾਉਨੇ ਆ।
और क्या?
ਤੇ ਵੀਘਾ ਤੇਰਾ ਗੰਨੇ ਦਾ ਵੀ ਹੋ ਜਾਣਾ, 4 ਵੀਘੇ ਮਾ।
ਨਹੀਂ ਨਹੀਂ, ਗੰਨਾ ਤਾਂ ਵੱਢ ਦੇਣਾ ਵਿੱਚ ਤੇ, ਗੰਨਾ ਨਹੀਂ ਰੱਖਣਾ ਆਪਾਂ ਨੇ।
ਪਰ ਰਹਿਣ ਦੇ ਤੂੰ, ਜਿਹਦੇ ਕਿਆ ਕਰਾਉਂਗਾ ਬਣਾ ਕੇ।
ए चारी सरदार।
ਆਹੋ, ਡੰਗਰਾਂ ਨੂੰ ਪਾ ਲੂੰਗੇ। ਹਾਂ, ਡੰਗਰਾਂ ਨੂੰ ਪਾ ਲੂੰਗੇ,
ਡੰਗਰਾਂ ਨੂੰ ਪਾਉਣਾ, ਇਹ ਵੀ
हाँ।
ਇਹ ਤਾਂ ਹੈ, ਹੈਗਾ।
ਡੰਗਰਾਂ ਨੂੰ ਪੈ ਜਾਣਾ।
ਉਧਰ ਪਾਇਆ ਨਹੀਂ ਮੈਂ।
ਠੀਕ ਨਹੀਂ ਗੱਲ? ਹੋਰ ਕਿਆ, ਹਮਾਰੇ ਡਾਇਆ ਸਿੱਟ ਕੇ ਗੜਾਈ ਕਰਾਣੀ ਸੀ ਖਲੇ ਦੀ।
बस।
ਹਾਂ, ਤਾਂ ਹੋ ਜੂਗਾ।
ਹੈ ਕਿ ਨਹੀਂ? ਡਾਇਆ ਸਿੱਟੀ
डाई तो पा, डाई तो
ਅਰੇ ਦੇਖ ਲਾ ਤੂੰ ਕਿੰਨਾ
ਤੁਹਾਡੇ 10 ਦਿਨ ਸਾਈ।
सिटा देगा।
ਕਿੱਕਣਾ, ਦੇਖ ਲੈ ਕਿੱਕਣਾ ਫੁੱਟਿਆ ਦਾ ਗੰਨਾ।
ਹੋਰ ਕਿਆ।
ਸਾਰਾ ਗੰਨਾ ਐ ਫੁੱਟਿਆ ਹੋਇਆ ਤਾਂ ਜਦ ਪਾਇਆ ਮੈਂ।
ਅੱਛਾ, ਇਹ ਰੱਖੇ ਲੈਣਾ ਦਾ।
ਹਾਂ, ਮੈਂ ਰੱਖਿਆ ਤਾਂ ਯਾਰ, ਮੈਂ ਭੈਣ ਚੋ ਕਿੱਥੇ ਹੋਣਾ ਇਹ ਪਹਿਲਾਂ ਮਦੀ ਭਈਆਂ ਤੇ ਪੜਾਇਆ।
मैं किया सरदार जी, रख लो।
ਮਿੰਤਾ ਕਰ ਕਰ, ਮਿੰਤਾ ਕਰ ਕਰਕੇ ਭਈਏ ਨੇ ਬਣਾਇਆਗਾ।
ਹਾਂ, ਭਈਆਂ ਦੇ ਮਿੰਤਾਂ ਕਰਾਇਆ ਕਰੇ, ਦਿਹਾੜੀ ਪਰ ਬਣਾਇਆ ਤੇਰੇ ਤਾਂ।
हाँ।
ਭਈਏ ਭਈਏ ਟੇਚੀ ਬਣਾ ਦੋਏ ਬੱਤਾਂ ਮੈਂ ਭਰੀ ਫੜੀ ਜਾਣ, ਇੱਕ ਇੱਧਰ ਇੱਕ ਇੱਧਰ, ਕਹਿੰਦੇ ਭਰੀ ਬੰਨੀ ਉਹ ਦੇਖ ਲਾ।
ਹੈਂ? ਹਾਂ, ਦੇਖ ਲਾ। ਮੈਂ ਕਿਹਾ ਕਿ 20 ਕਿਲੋ ਦੀ ਭਰੀ, ਦੇਖ ਲਾ। ਹੈਂ,
ਫੇਰ ਸਾਈਡਾਂ ਸਾਈਡਾਂ ਦਾ ਹੈਗਾ ਵਧੀਆ, ਸਾਈਡਾਂ ਸਾਈਡਾਂ ਵਧੀਆ, ਵਿੱਚ ਤਾਂ ਸਾਲਾ ਕੁਝ ਨਹੀਂ ਤਾਂ ਹੈਗਾ।
ਉਹਨੂੰ ਦੱਸਦਾ। ਹੂੰ ਹੂੰ
हाँ।
ਪਰ ਇੱਥੋਂ ਗੱਲ ਹੋਰ ਵੀ ਹੋਈ ਐ, ਇੱਥੋਂ ਗੱਲ ਕਿਆ ਹੋਈ ਐ, ਟਾਲ ਪਰ ਤੂੜੀ ਦਾ ਰੇਟ ਨਹੀਂ ਹੈਗਾ, ਗੰਨੇ ਦਾ ਵੀ ਤਾਂ ਹੈਗਾ।
हाँ।
ਇਹਦੇ ਕਰਕੇ ਗੰਨੇ ਦੇ ਧੱਕੇ ਖਾਦੇ ਜਿਹੜਾ
ਗੰਨੇ ਦਾ
बस, हाँ, तक खाता ही बात।
ਬੂਟੇ ਵਾਲਾ ਦਾ।
ਗੰਨਾ ਜਿਹੜਾ ਹੁਣ ਆ ਗੰਨਾ
ਨਹੀਂ, ਗੰਨਾ ਮਿਲਦਾ ਨਹੀਂ ਤਾਂ।
हाँ जी।
ਖੜਾ ਹੈ ਨਾ, ਮਿੱਲ ਵਾਲੇ ਨਹੀਂ ਲੈ ਰਹੇ, ਅਗਲਾ ਟਾਲ ਟੂਲ ਸਿੱਟੀ ਗਏ ਆ ਘੱਟ ਰੇਟ ਪਰ,
हाँ।
ਹਾਂ,
ਉਹਦੇ ਕਰਕੇ ਕਿਸੇ ਚੀਜ਼ ਦਾ ਵੀ
हाँ।
ਬਾ ਉਹੀ ਗੱਲ ਹੈ ਨਾ, ਅਗਲੇ ਨੂੰ ਆਏ ਤਾਂ ਵੀ ਖੇਤ ਖਾਲੀ ਕਰਕੇ ਵੀ ਕਣਕ ਬੀਜੀਏ,
ਰੇਟ ਨਹੀਂ ਰਿਹਾ। ਹਾਂ ਹਾਂ,
ना।
ਹੈ ਕਿ ਨਹੀਂ?
हम्म।
ਇਹ ਚੱਕਰ 'ਚ ਰਹੇ ਅਗਲੇ।
और।
ਹੁਣ ਮੈਂ ਤਾਂ ਆਹੀ ਨਹੀਂ ਮਾਂ, ਜਿਹੜਾ ਗੰਨਾ ਕਹਾਂ ਵੱਢ ਨਹੀਂ ਹੁੰਦਾ ਹੈਗਾ ਵੀ ਕਣਕ ਦਾ ਖੇਤੀ ਹੋ ਜੂ ਉਰੇ।
हाँ।
ਹੋਰ ਗੰਨੇ ਦਾ ਰੇਟ ਰਹਿਣਾ ਤਾਂ ਜੇ ਤੂੜੀ ਹੁੰਦੀ 1000 ਰੁਪਏ ਕੁਇੰਟਲ,
ਹਾਂ
फिर।
ਹੁਣ ਤੂੜੀ ਨਹੀਂ ਹੈਗੀ ਸਾਲੀ 300 ਰੁਪਏ ਕੁਇੰਟਲ, ਗੰਨੇ ਦਾ ਰੇਟ ਕਿਆ ਹੋਣਾ ਹੈ?
ਹਾਂ, ਉਹ ਫਿਰ ਗੰਨੇ ਦਾ, ਗੰਨੇ ਨੇ ਫੰਡ ਪਾਇਆ ਹੋਇਆ ਸਾਰਾ ਕੁਝ, ਗੰਨੇ ਨੇ ਇਹਦੀ ਭਰੀ ਹੋਈ।
और क्या?
ਹੋਰ
ਹਾਂ, ਸਾਰੇ ਚਾਰੇ ਦੀ ਗੰਨੇ ਨੇ ਇਹਦੀ ਆ ਤੱਕ ਡਾਇਆ ਥੱਲਾ ਉੱਧਰ ਪਾਉਣਾ ਇੱਕ
हाँ।
ਉਧਰ ਵੀ ਜਾਣੀ ਆ, ਉਧਰ ਕਿਆ ਬੀਜਣਾ ਹੈ?
ਉੱਧਰ ਵੀ, ਉੱਧਰ ਹੀ ਬਾਅਦ ਤਾਂ ਪਰਲੇ ਪਾਸੇ ਵਾਲਾ।
ਬਾਜਰਾ ਹੀ।
हाँ।
ਹਾਂ, ਬਾਜਰਾ ਹੀ।
ਬਸ ਠੀਕ ਹੈ, ਗੱਡੀਆਂ ਭਰ ਭਰ ਕੇ ਜਾਣ।
ਗੱਡੀਆਂ ਗਿਆ ਤੂੰ ਆਏਗਾ ਵੀ ਤੇਰੇ ਰੇੜਾ ਭਰ ਕੇ ਜਾਏ ਕਰੇ, ਸਾਰੇ ਬਰਸਾਤ ਮੁੱਕੇ ਨਾ,
ਆਓ।
ਸਾਰਾ ਬਰਸਾਤ ਨਾ ਮੁੱਕੇ।
उसमें तो सुहागा मारेगा।
ਨਹੀਂ, ਸੁਹਾਗਾ ਨਹੀਂ ਮਾਰਨਾ, ਉਹ ਇੱਕ ਨਹੀਂ ਰੱਖਣਾ ਹਲੇ।
अच्छा। अच्छा ये।
ਨਾ
ਛੱਡਣਾ ਮੋਟਰਸਾਈਕਲ ਛੱਡਿਆ ਹੈ।
ਕਿਆ ਗਿੱਲਾ ਹੋ?
ਨਾ ਨਾ, ਉਹਦੇ ਵਿੱਚ ਬੀਜਣੀ ਚਰੀ ਮਿਕਸ ਕਰਕੇ।
ਅੱਛਾ।
ਹਾਂ, ਮੈਂ ਬੀਜੀ ਨਾ ਹਲੇ।
ਉਹ ਗੰਨਾ ਨਹੀਂ ਖੜਾ ਉੱਥੇ?
ਹੈ।
ਗੰਨਾ ਨਹੀਂ ਹੈਗਾ।
ਉਹ ਪਰ ਲੱਦਾ ਪਰਾਂ ਪਰਾਂ।
ਮੈਂ ਥੋੜੀ ਪਰਾਂ ਪਰਾਂ ਪਰਲੇ ਪਾਸੇ
ਉਹ
ਗੰਨਾ ਦੂਆ
ਵਾਲਾ ਬਾਅਦ ਤਾਂ, ਉਹ ਬਾਅਦ ਤਾਂ
ਪਾਲੇ ਘੁੰਮਦੇ ਕਿ ਨਹੀਂ? ਸਰਪੰਚ ਕਿ ਨਹੀਂ ਉਹ ਕਿੱਥੇ ਉਹਨਾਂ ਦਾ ਗੰਨਾ ਸਿੱਧਾ ਤਾਂ ਉਧਰ ਉਰਲਾ ਰੱਖ ਲਿਆ ਹੋਣਾ ਹੈ।
ਗੰਨਾ ਬਾਤਾ।
ਉਰਲਾ ਪਾਸੇ ਰੱਖ ਲਿਆ, ਜਿੱਥੇ ਜਿੱਥੇ ਮੋਗਾ ਹੈ ਆਪਣਾ, ਮੋਗੇ ਤੱਕ, ਮੋਗੇ ਤੱਕ ਕੱਢਤਾ।
ਕਿੰਨਾ ਕੁ? ਅੱਛਾ, ਯਾਨੀ ਕਿ ਪਰਾਂ, ਮੈਂ ਕਹਿੰਦਾ ਪਰਾਂ ਸਾਲਾ 3-4 ਵਿੱਘੇ ਹੋਣਾ ਫਿਰ।
ਹਾਂ, 3-4 ਵਿੱਘੇ ਹੋਊਗਾ, ਤਿੰਨ।
ਮੋਗੇ ਤੇ ਪਰਾਂ।
ਹਾਂ, 3 ਵਿੱਘੇ ਥਾਂ ਪੂਰਾ।
ਫੇਰ ਯਾਨੀ ਗੱਲੇ ਦਾ ਕੀਲਾ ਰਹਿ ਜੂ ਉੱਧਰ।
ਹਾਂ, ਕੀਲਾ ਰਹਿ ਜਾਣਾ।
ਆਹੋ, ਫੇਰ ਕੀਲਾ ਉਰਲਾ ਰਹਿ ਗਿਆ, ਕੀਲਾ ਪਰਲਾ ਰਹਿ ਗਿਆ, 2 ਕਿੱਲੇ ਰਹਿ ਗਏ।
ਬਸ ਬਹੁਤ ਆ।
ਠੀਕ, ਬਥੇਰਾ।
100 ਕੁਇੰਟਲ ਇੱਕ ਉਰਲੇ ਪਾਸੇ ਕੀਲੇ ਤੇ 100 ਕੁਇੰਟਲ ਪਰਲੇ ਪਾਸੇ, 200 ਕੁਇੰਟਲ ਗੰਨਾ ਹੋ ਜਾਣਾ।
ਬਹੁਤ ਬਹੁਤ ਮੁੱਕਦਾ ਸੀਗਾ।
ਮੁੱਕਣਾ ਨਹੀਂ ਹੈਗਾ।
लो जी, मेरे को चका दो मुंडी में मैं रखूंगा।
ਚੱਲ ਆਏਂ ਕਰ, ਐਸੀ ਰੱਖ ਲਾ ਉਰੀ ਇਹਨੇ, ਉਰੀ ਰੱਖ ਲਾ ਉਰੀ, ਐਸੀ ਰੱਖ ਉਰੀ।
हाँ। क्या?
ਉਹ ਬਾਅਦ ਚ ਝੋਈ ਛਿੱਟਾ ਮਾਰੂਗਾ ਪਰੀ ਪਤਲਾ ਪਤਲਾ।
ਛਿੱਟਾ ਦੇ ਦੇ ਹੁਣ।
ਹਾਂ, ਉਸਕਾ ਬਾਜਰੇ ਦਾ।
ਨਾ ਠੀਕ ਆ ਯਾਰ ਹੁਣ।
ਆਹਦਾ ਤਾਂ ਵਧੀਆ ਕਰਿਆ ਜਿਹੜਾ ਨੇੜੇ ਨਹੀਂ ਫਾਲੇ ਲਾਏ।
ਹੈਂ?
ਆਹ ਵਧੀਆ ਕਰਿਆ। ਆ ਗੰਨਾ ਹੀ ਹੋ ਜਾਣਾ, ਕੱਖੇ ਐ, ਇਹ ਵੀ ਕੱਖੇ ਬੀਜਣੇ ਐ।
हाँ जी, हाँ जी।
ਜਿਹੜਾ ਹੋ ਗਿਆ ਠੀਕ ਐ।
ਚੱਲ ਹੋ ਜਾਣਾ ਹੁਣ ਕਿਆ।
ਇਹਨੇ ਹੋ ਵੀ ਜਾਣਾ ਸਾਲੇ ਨੇ। ਸਿੱਧਾ ਹੋ ਗਿਆ ਇਹ।
ਨਾ ਹੁਣ ਕਿਆ ਮੈਂ ਵਾਹ ਹੀ ਕਰਨਾ ਇਹਦਾ।
ਮੈਂ ਠੀਕ ਹੈ।
ਹੁਣ ਆਹੀ ਵਾਰੀ ਆ ਬਸ, ਬਾਅਦ ਤੋਂ ਸਵਾਰ ਕੇ ਹੁਣ ਤਾਂ ਹੀ ਸੋਗਾ ਮਾਰਿਆ ਮੈਂ।
ਬਾਬੇ ਗਾਹਾਂ ਨੂੰ ਉਹਦੇ ਵਜਾ ਪਿਆ।
ਖੰਜੇ ਸਾਰੇ ਚੱਕ ਤੇ ਮੈਂ ਤਾਂ ਹੀ। ਹਾਂ, ਗਾਹਾਂ।
ਕਣਕ ਦੀ ਬਿਜਾਈ ਪਰ।
ਹਾਂ, ਕਣਕ ਦੀ ਬਿਜਾਈ।
ਕਣਕ ਦੀ ਬਿਜਾਈ ਪਰ ਗਾਹਾਂ
ਕਣਕ ਦੀ ਬਿਜਾਈ।
लो जी।
ਓਏ।
ए, पाना।
ਆਹੋ, ਆਹੋ।
आ पा दिए।
ਪਾ ਦੇ, ਪਾ ਦੇ। ਹੱਥ ਨਾ ਜਾ।
ਇਹ ਖੋਲ ਇਸਮੇਂ।
ਵਿੱਚੇ ਚਰੀ, ਵਿੱਚੇ ਬਾਜਰਾ ਹੈ। ਅਰੇ ਚਰੀ ਪਰਾਂ ਪੱਕ ਜਾਣੀ, ਬਾਜਰਾ ਫੇਰ ਪੱਕਣਾ ਪਿਆ। ਅਸਲ ਮੈਂ ਬਾਜਰਾ ਹੀ ਰੱਖਣਾ ਪਿਆ ਇਹਨੇ। ਭਾਈ ਨੇ ਕਹਿੰਦੇ ਹੁੰਦੀ ਕਿੱਦੀ।
ਪਹਿਲਾਂ ਇਹਦਾ ਛਿੱਟਾ ਮਾਰ ਸਾਰੇ ਵਿੱਚੇ।
ਅੱਛਾ।
ਪਤਲਾ ਪਤਲਾ।
ਅੱਛਾ।
ਹੈਂ? ਫਿਰ ਆਹ ਮਿਕਸ ਕਰਕੇ।
ਹਾਂ।
ਸਾਰੇ ਦਾ ਹੀ, ਸਾਰੇ ਦਾ ਛਿੱਟਾ ਫੇਰ।
ਆਉਣਾ ਚਾਹੀਦਾ।
ਹੈਂ?
ਆਉਣਾ ਚਾਹੀਦਾ ਦੋ ਵਾਰੀ ਛਿੱਟਾ।
ओ बताओ।
ਲੈ।
ਤੂੰ ਹੀ ਹੈ ਲਾਲ।
ਕਾਲੀ ਚਰੀ।
ਕਾਲੀ ਚਰੀ ਹੈ ਇਹ। ਇਹ ਸਾਲੀ ਪਹਿਲਾਂ ਪਈ ਸੀ ਤੇਰੇ ਪਾ।
ਹਾਂ।
ਠੀਕ ਹੈ।
ਕਾਲੀ ਚਰੀ ਹੈ ਇਹ।
ਠੀਕ ਹੈ ਵੀ। ਕੁੱਤਾ ਜੰਮੂਗਾ ਹੀ।
ਹਾਂ, ਜਿਹੜਾ ਜੰਮਿਆ ਹੀ।
ਹਾਂ, ਨਹੀਂ, ਉਹ ਬਾਜਰਾ ਤਾਂ ਜੰਮੂਗਾ ਹੀ ਫਿਰ।
ਹਾਂ, ਬਾਜਰਾ ਤਾਂ ਹੁਣ ਲਿਆਇਆ ਮੈਂ।
ਬਾਜਰਾ ਹਾਂ, ਠੀਕ ਹੈ।
ਜੰਮੂਗਾ ਹੀ।
पहले इसका छिटा दे दिए।
ਹਾਂ।
कि नहीं? ਪਹਿਲਾਂ ਛਿੱਟਾ ਦੇ ਦੇ ਸਾਰੇ ਵਿੱਚੇ।
ਸਾਰੇ।
ਸਾਰੇ ਵਿੱਚੇ, ਹਾਂ।
और
ਦੇ ਦੇ, ਦੇ ਦੇ।
देखी जाऊगा।
ਦੇਖਣਾ ਕਿਆ ਮੌਕਾ ਪੈ
ਹੈਂ?
ਇਹ ਸਾਲੀ ਪੁਰਾਣੀ ਪਈ ਤੀ।
ਇਹ ਪੁਰਾਣੀ ਪਈ ਸੀ ਪਿਛਲੇ ਸਾਲ ਦੀ। ਅੱਛਾ, ਪਿਛਲੇ ਸਾਲ ਦੀ ਬਚੀ ਪਈ, ਮੈਂ ਤੇ ਹੁਣ ਦੇਖੀ ਲਿਆ ਕੇ ਭਈਏ ਨੇ, ਕਿਹਾ ਕਹਿੰਦਾ ਵਾ ਪਈ ਆ, ਮਾਰਿਆ ਵੀ ਇਹਨੂੰ ਚੱਕ ਇਹਨੂੰ ਵੀ।
ਕੁੜੀ ਚੂਹੇ ਦੇ ਮਿੰਗਣਾ ਵੀ ਵਿੱਚੇ, ਮੈਂ ਕਿਤੇ ਹਰਾ ਹਰਾ ਹੈ।
ਯਾਰ।
ਚੂਹੇ ਦੇ
ਆ ਦੇਖ, ਆ ਦੇਖ, ਆ ਦੇਖ ਕਿੱਡੀ ਮਿੰਗਣਾ ਦਾ।
ਮੈਂ ਤਾਂ ਹੀ ਕਹਿੰਦਾ, ਥੋੜੀ ਹਰਾ ਹਰਾ ਕਿਤੇ।
ਹਰ ਹਰ ਦਾ। ਦੇਖ ਲੈ ਕਿੱਡੀ ਮਿੰਗਣ ਚੂਹੇ ਦੀ।
ਆ ਜੰਮੂ ਗਿਆ, ਜੰਮੇ ਹੀ ਤਾਂ ਠੀਕ ਹੈ, ਨਹੀਂ ਬਾਜਰਾ ਦਾ ਪੂਰਾ
ਬਾਜਰਾ ਤਾਂ ਜੰਮੇ ਹੋਣਾ।
ਉਹ ਰੇਹ ਨਾਲ ਰੱਖਿਆ ਤੇ ਉਹਦੇ, ਖਰਾਬ ਨਾ ਹੋਵੇ।
ਖਰਾਬ ਨਾ ਹੋਵੇ। ਦੇਸੀ ਦਵਾਈ।
ਕਿਆ ਕਰਨਾ, ਰੱਖ ਕੇ ਵੀ ਕਰਨਾ ਤਾਂ ਸਹੀ ਨਾ।
ਨਾ, ਨਾ, ਠੀਕ ਹੈ।
ਇਹ ਕਿੱਥੇ ਹੋਣੀ?
10 ਕਿਲੋ ਵੀ ਹੋਣਾ।
ਕਿਹੜਾ ਆਹ?
ਹਾਂ।
ਵਧੀਆ।
5 ਕਿਲੋ ਹੋਊਗਾ।
ਕਿਹੜਾ ਉਹ? 5 ਤੇ ਉੱਪਰ ਹੈ।
5 ਕਿਲੋ, ਚੱਲ 5 ਕਿਲੋ ਬਹੁਤ।
7-8 ਕਿਲੋ ਰੱਖ ਲੈ, 8 ਕਿਲੋ।
ਮਾਰ ਦੇਣਾ, ਗੱਬੇ ਗੱਬੇ ਮਾਰਨਾ।
ਬਾਜਰਾ ਕਿੰਨਾ ਪਾਉਣ ਲੱਗਿਆ?
ਬਾਜਰਾ ਵਿੱਘੇ ਦਾ ਕਿਲੋ।
ਠੀਕ ਹੈ, ਠੀਕ ਹੈ, ਤਾਂ ਜਿੰਨਾ ਸਿੱਧਾ ਹੋਵੇ ਉਨਾ ਵਧੀਆ ਹੁੰਦਾ।
ਹਾਂ, ਹਾਂ।
ਇਹ ਪਹਿਲਾਂ ਨਹੀਂ ਮੂੰਹ ਲੱਗਦਾ, ਜਦ ਸਾਲਾ ਹੋ ਗਿਆ ਫੇਰ ਮੂੰਹ ਲੱਗਦਾ ਇਹ।
ਯਾਰ, ਪਿਛਲੇ ਸਾਲ ਤੇਰੇ ਸਾਹਮਣੇ ਤਾਂ ਫੇਰ ਦੂਆ ਵੱਢ ਦਾ ਫੇਰ ਹੋ ਗਿਆ।
ਬਹੁਤ ਸਾਲਾ ਬਾਜਰਾ ਬੀਜ ਆ ਤਾਂ ਨਾਲੇ ਉਹ ਬੀਜ ਜ਼ਿਆਦਾ ਤਾਂ।
ਉਹ ਬੀਜ ਜ਼ਿਆਦਾ ਤਾਂ।
ਹਾਂ।
ਜ਼ਿਆਦਾ ਮੇਰਾ ਤਾਂ ਮਖਾਂ ਬੂਟੇ ਛੋਰਾ ਕਰੇ ਉਹਨੇ ਬਾਅਦ ਵਿੱਚ। ਫੇਰ ਫੜਾ ਉੱਪਰ ਨੂੰ ਨਹੀਂ ਜਾਂਦਾ ਹੈਗਾ ਇਹ।
ਹੋਰ ਕਿਆ।
ਉੱਥੇ ਹੀ ਖੜ ਜਾਂਦਾ।
ਨਾ, ਨਾ, ਠੀਕ ਹੈ।
ਤੇਰਾ ਕਿਆ ਕਹਿੰਦੇ ਆ, ਬੱਦਲ ਜਿਹਾ ਫੇਰ ਨਿਕਲਿਆ ਅੱਜ। ਆ ਪਛਵਾ ਅੱਜ, ਕੱਲ ਹਵਾ ਨਹੀਂ ਤੀ ਹੈਗੀ। ਅੱਜ ਹਵਾ ਆਈ ਹੈ, ਪਛਵਾ ਗੈਲੇ ਬੱਦਲ ਆ ਗਿਆ ਸਾਲਾ। ਹੈ ਮੋਟੇ ਮੋਟੇ ਜੇ। ਮੀਂਹ ਹੈਗਾ ਕਹਿੰਦਾ ਸ਼ੁੱਕਰਵਾਰ ਸਾਈਂ ਦੱਸਿਆ ਵਾ, ਖਬਰੇ ਲਿਖੇ ਜਾਣਾ ਇਹਨੇ।
ਚਲੋ,
ਪਰ ਹੁਣ ਤਾਂ ਇੱਕ ਗੱਲ ਹੈ। ਹੈ ਬਈ।
ਹੁਣ ਤਾਂ ਕਣਕਾਂ ਨਿਸਰੀਆਂ ਪਈਆਂ ਮਿੱਤਰਾ, ਹੁਣ ਤਾਂ ਚਾਹੀਦਾ ਨਹੀਂ ਹੈਗਾ, ਹੁਣ ਤਾਂ ਸਾਰੀ ਲੰਬੀਆਂ ਪਾ ਦੇਣੀਆਂ।
ਜਿਹਨੇ ਹੁਣ ਪਾਊਗਾ, ਜੇ ਹਵਾ ਆ ਗਈ ਹੁਣ ਪਾਊਗਾ।
ਹਾਂ। ਮੀਂਹ ਤਾਂ ਦੱਸਿਆ ਨਹੀਂ ਹੋਇਆ ਹੈਗਾ। ਹਵਾ ਔਰ ਬਿਜਲੀ ਕੜਕੂਗੀ।
ਮੈਂ ਗੜਕਾ ਹੀ, ਬਸ ਗੜਕਾ ਹੀ ਮਾਰਨੀ ਆਉਣੀ।
ਹਵਾ, ਬੱਦਲ, ਬਸ ਬਿਜਲੀ ਕੜਕੂ, ਆਹੀ ਚੀਜ਼ ਹੈ। ਕਣੀਆਂ ਚਾਰੇ ਪੈਣੀਆਂ, ਦੇਖ ਲਈ।
ਬਸ ਠੀਕ ਹੈ। ਇਹ ਸਾਲਾ ਭੜਕਣਾ ਹੀ ਗਲਤ ਹੈ।
ਹਾਂ।
ਗੈਲੇ ਹਵਾ ਆਉਂਦੀ ਫਿਰ।
ਗੈਲੇ ਹਵਾ।
ਹੈ ਕਿ ਨਹੀਂ? ਦੇਖਣਾ ਹੁਣ ਜਿਹੜੀ ਕਣਕ ਜਿਹੜੀ ਕਣਕ ਗੇਤੀ ਦੀ ਨਾ, ਬੱਲ ਨਿਕਲੀ ਵੀ ਤੀ, ਪਹਿਲੀ ਹਵਾ ਨੇ ਵੀ ਸਿੱਟੀ ਆ ਉਹ।
ਗੇਤੀਆਂ ਕਣਕਾਂ ਸਾਰੀਆਂ ਨਿਸਰੀਆਂ। ਪਹਿਲੀ ਗਿਰੀ ਆ, ਹਾਂ।
ਗਿਰੀ ਆ ਕਣਕ, ਮੈਂ ਮੰਡ ਮਾ ਦੇਖੀ ਆ।
ਮੇਰੀ ਗਿਰੀ ਆ।
ਫੇਰ?
ਮੈਂ ਪਾਣੀ ਲਾਇਆ ਹੋਇਆ ਤਾਂ।
ਬਸ ਫਿਰ ਗਿਰੀ ਆ ਉਹਦੇ ਨਾਲ। ਚੱਲ ਆਪਣੇ ਤਾਂ ਹਵਾ ਘੱਟ ਤੀ ਬਾਈ, ਜਗ੍ਹਾ ਤਾਂ ਬਹੁਤ ਤੀ, ਪਿਛਾਉਣੇ ਪਛਾਤ ਤੇ। ਆਪਣੇ ਤਾਂ ਫੇਰ ਬਚਾ ਗਿਆ।
ਨਹੀਂ, ਹੁਣ ਆਪਣੇ ਕਿਆ ਬਸ ਆ, ਹੁਣ ਤਾਂ ਛੱਡਿਆ ਹੋਇਆ ਉਹਦੇ ਸਿਰ ਪਰ ਆ ਹੁਣ।
ਵੀ ਤਾਂ ਇਹ ਉਹਦੇ ਸਿਰ ਪਰ ਆ।
ਉਹਨੇ ਹੀ ਕਰਨਾ, ਠੀਕ ਨਹੀਂ?
ਨਹੀਂ ਕਰਨਾ, ਜਿਹੜਾ ਕਰਨਾ ਕਰਨਾ।
ਘਾਟੇ ਨਫੇ ਸਭ ਉਹੀ ਕਰਦਾ।
ਹਾਂ। ਨਹੀਂ ਕਰਨਾ, ਜਿੱਕਣਾ ਕਰਨਾ ਹੈ।
ਤੂੰ ਹੁਣ ਇਹਦੇ ਬਾਰੇ ਸੋਚੋ ਵੀ ਸਾਨੂੰ ਮੱਛਰ ਨੇ ਖਾਣਾ ਕਿ ਕਿਆ ਕਰੀਏ ਇਹਦੇ ਬਾਰੇ। ਮੈਨੂੰ ਤਾਂ ਪਰਚੀਆਂ ਹੀ ਦੋ ਆਈਆਂ।
ਪਰਚੀਆਂ ਆਉਂਗੀਆਂ।
ਸਾਰਾ ਸਿਆਲ ਲੰਘ ਗਿਆ। ਹੈਂ?
ਸਾਨੂੰ ਬਹੁਤ ਆ ਰਹੀਆਂ, ਸਾਨੂੰ ਬੜੀਆਂ ਆਈਆਂ।
ਸਾਰਾ ਸਿਆਲ ਲੰਘ ਗਿਆ, ਦੱਸ।
ਤੇਰਾ ਹੁਣ ਮੇਰੀ ਗੱਲ ਸੁਣ ਲਾ, ਅੱਜ ਖੜ ਗਿਆ ਸਫਾਈ ਨੂੰ ਉਹ।
ਹਾਂ।
ਖੜ ਗਿਆ ਮਿੱਲ।
ਹਾਂ।
ਇੱਕ ਟਰੈਲੀ ਨਹੀਂ ਮਿੱਲ ਚ।
ਅੱਛਾ।
ਜਿੱਥੇ ਤਾਈਂ ਕੰਡਾ, ਉੱਥੇ ਤਾਈਂ ਟਰੈਲੀ ਨਹੀਂ ਦਿਖੀ ਮੈਨੂੰ। ਹੁਣ ਮੈਂ ਯਾਰ ਮੋਰਿੰਡੇ ਤੇ ਆਇਆ ਤਾ 12 ਕੁ ਵਜੇ, 11 ਕੁ ਵਜੇ।
ਹਾਂ।
ਅੱਜ ਖੜ ਗਿਆ ਉਹ, ਹੁਣ ਕੱਲ ਨੂੰ ਪਰਚੀ ਛੱਡੂਗਾ, ਅੱਜ ਤਾਂ ਮੈਂ ਕਹਿੰਦਾ ਛੱਡੀ ਨਹੀਂ ਹੋਣੀ।
ਅੱਜ ਕੱਲ ਨੂੰ ਸਪਲਾਈ ਕੱਢੂੰਗੇ ਫਿਰ।
ਅੱਜ ਨਹੀਂ ਕੱਢੀ ਹੋਣੀ, ਕੱਢੀ ਆ।
ਇਕੱਠੀਆਂ ਦੋ ਆਉਂਗੀਆਂ ਮੈਂ ਕਿਹਾ ਹੁਣ।
ਹਾਂ, ਇਕੱਠੀਆਂ ਦੋ ਆਉਣੀਆਂ ਥੋੜੀਆਂ ਥੋੜੇ, ਇਕੱਠੀਆਂ ਦੋ ਆਉਣੀਆਂ ਹੁਣ।
ਮੈਨੂੰ ਦੋ ਇਕੱਠੀਆਂ ਹੀ ਆਉਣੀਆਂ ਹੁਣ।
ਹਾਂ।
ਭਈਏ ਤਿਆਰ ਰੱਖੀ
ਇੱਕ 17 ਵਾਲੀ।
ਭਈਏ ਤਿਆਰ ਹੈ।
ਇੱਕ 11, 10 ਵਾਲੀ।
ਅੱਜ ਨਹੀਂ ਨਿਕਲੀ ਸਪਲਾਈ, ਅੱਜ ਨਹੀਂ ਨਿਕਲੀ ਹੈਗੀ।
ਅੱਜ ਨਹੀਂ ਨਿਕਲੀ, ਹਾਂ।
ਕੱਲ ਨੂੰ ਨਿਕਲੂ।
ਤੇਰਾ ਕੱਲ ਨੂੰ ਨਹੀਂ, ਮੇਰਾ ਤਾਂ ਨੰਬਰ ਜਾਂ 28 ਤਰੀਕ ਤੱਕ ਲੱਗੂਗਾ। 500 ਨੰਬਰ ਆ ਪਿੱਛੇ।
ਤੇਰਾ? ਬਸ ਠੀਕ ਹੈ। ਚੱਲ ਲੱਗੂਗਾ ਇਹ ਪਾਸੇ ਤਾਂ ਹੁਣ।
ਦੋਹੇ ਨੰਬਰਾਂ ਦਾ 500-500 ਆ।
ਆਹ ਯਾਰ, ਆਹ ਗੰਨਾ ਵੱਢਿਆ ਵਾ ਉੱਥੇ ਦੇ ਖੂੰਜੇ ਤੇ।
ਨਾ, ਨਾ, ਹਵਾ ਕਰ ਗਿਆ ਤਾਂ ਉਹ ਅੰਦਰ ਨੂੰ ਕਰਿਆ ਹੋਇਆ ਮੈਂ।
ਆ ਧੰਦੇ ਵਾਲਾ ਇਹ ਖੂੰਜਾ ਦੇਖਦਾ ਆਹ।
ਹਾਂ, ਹਾਂ, ਹਾਂ।
ਪਾਲਾ ਤੇਰਾ ਸਾਰਾ ਹੀ ਚੱਕ ਹੋ ਗਿਆ ਤਾਂ ਉਹ।
ਨਹੀਂ, ਨਹੀਂ, ਨਹੀਂ।
ਹਾਂ।
ਹੈਗਾ।
ਮੈਂ ਤਾਂ ਹੀ ਕਹਿੰਦਾ ਵੀ ਖੂੰਜਾ ਥੋੜਾ ਉਰਾਂ ਆਇਆ ਲੱਗਦਾ।
ਇੱਕ ਪਰਚੀ ਖੜੀ ਆ, ਇਹ ਖੂੰਜਾ ਵੀ ਆਏ ਨੂੰ ਆ, ਆਏ ਆ।
ਅੱਛਾ।
ਹਾਂ, ਬਾਹਰ ਨੂੰ ਆ ਉਰੇ ਤੇ।
ਠੀਕ ਹੈ।
ਇਹ ਤਰਕੋਣਾ ਖੇਤ ਆ ਇਹ।
ਠੀਕ ਹੈ, ਠੀਕ।
ਉਰਲੇ ਪਾਸੇ ਪਹੀ ਆ ਜਾਂਦੀ, ਪਰਲੇ ਪਾਸੇ ਅੰਦਰ ਚੱਲ ਜਾਂਦੀ ਪਹੀ।
ਠੀਕ ਹੈ। ਤਾਂ ਹੀ ਮੈਂ ਕਹੀ ਜਾਂਦਾ, ਮੈਂ ਕਿਹਾ ਖੂੰਜਾ ਜਿਹਾ ਨੇੜੇ ਆਇਆ ਵਾ ਲੱਗਦਾ।
ਗੰਨੇ ਗਿਰਨ ਲੱਗੇ ਹੁਣ।
ਹੁਣ ਤਾਂ ਗੰਨਾ ਰਲਾ ਹੈ ਵੀ।
ਆਹ ਜਿਹੜੀ ਉਦਣ ਹਵਾ ਆਈ ਆ ਆਪਣੇ, ਇਹਨੇ ਲੰਬਾ ਹੀ ਪਾਤਾ ਸਾਲੀ ਨੇ, ਨਾਲੇ ਪਾਣੀ ਨੀ ਲਾਇਆ ਵਾ, ਕੁਛ ਨਹੀਂ ਕਰਿਆ ਪਿਆ।
ਇਹਨੇ ਭੈਣ ਚ ਲੰਬਾ ਪਾਤਾ ਜਮਾਂ ਜਮਾਂ ਹੀ ਪਾ।
ਆ ਇੱਕ ਨਹੀਂ ਆਲ ਮੇਰਾ ਮਾਲ ਹੋ ਗਿਆ।
ਆਹ ਤਾਂ ਮੇਰਾ ਦੇਖ ਤੂੰ ਕੁੜੀ ਚ ਜਾ ਕੇ ਚੂਹਾ ਵੜਦਾ ਐ ਮਾਰ ਕੇ ਦੇਖ ਨਹੀਂ ਹੁੰਦਾ ਗੰਨਾ। ਕਿਆ ਕਰੀਏ ਇਹਨੂੰ ਹੁਣ ਦੱਸ ਮੈਨੂੰ।
ਚੂਹੇ ਲਾਉਣਾ ਹੁਣ ਤਾਂ ਹੁਣ ਪਰਚੀ ਆਈ ਤੇ ਹੱਲ ਹੋਣਾ।
ਆਰ ਗੱਬੇ ਤੇ ਚੂਹਾ ਲੱਗਾ ਵੱਢਣ ਗੱਬੇ ਤੇ।
ਕਣਕਾਂ ਮਾ ਭਾਅ ਵੜ ਗਿਆ ਚੂਹਾ। ਕਣਕਾਂ ਮਾ ਦੇਖੀ, ਕਣਕ ਦੀ ਵੀ ਗੌਰ ਰੱਖੀ। ਹੁਣ ਜੇ ਨਾਲੀ ਚੜ ਗਈ ਨਾ, ਇਹ ਮਿੱਠੀ ਹੋ ਗਈ।
ਕਣਕਾਂ ਦਾ ਵੀ ਨਾਸ ਬਹੁਤ ਮਾਰ, ਕਣਕਾਂ ਦਾ ਨਾਸ ਬਹੁਤ ਮਾਰਨਾ। ਹਾਂ।
ਇਹ ਮਿੱਠੀ ਹੋ ਗਈ ਨਾਲੀ।
ਹੂੰ, ਠੀਕ।
ਜਾਂ ਹੁਣ ਬੱਲ ਨਿਕਲਦੀ ਹੈ ਸਾਲਾ, ਯਾਦ ਵੱਢਣ ਲੱਗਦਾ ਇਹ।
ਵੱਢਦਾ ਹਾਂ।
ਹੈ।
ਪਹਿਲਾਂ ਇਹ ਉਹਨੂੰ ਵੱਢਦਾ ਜਿਹੜਾ ਬੂਟਾ ਖੜਾ ਰਹਿ ਜਾਂਦਾ ਗੁੱਲੀ ਡੰਡੇ ਦਾ, ਗੁੱਲੀ ਡੰਡੇ ਨੂੰ ਪਹਿਲਾਂ ਵੱਢਦਾ ਇਹ।
ਪਹਿਲਾਂ ਵੱਢਦਾ, ਮਿੱਠਾ ਹੁੰਦਾ ਉਹ।
ਹਾਂ, ਗੁੱਲੀ ਡੰਡੇ ਨੂੰ ਪਹਿਲਾਂ ਵੱਢਦਾ, ਉਹਦੇ ਪਛਾਣ ਹੋ ਜਾਂਦੀ ਵੀ ਇਹ ਚੂਹਾ ਹੈਗਾ ਵਿੱਚ।
ਮਿੱਠਾ ਹੁੰਦਾ। ਕਣਕ ਨੂੰ ਵੱਢਦਾ ਜਾਂ ਗਭੋਲੇ ਚ ਆ ਗਈ ਇਹ, ਨਾਲੀ ਚੜ ਗਈ, ਜਦ ਵੱਢਣ ਲੱਗਦਾ ਕਣਕ ਨੂੰ।
ਹਾਂ। ਹੂੰ
ਹੁਣ ਸਾਲਾ ਇਹਨਾਂ ਬੱਲ ਸਿੱਟਣੀ ਥੱਲੇ, ਫੇਰ ਦੰਦ ਬੱਲ ਵਿੱਚ ਦੰਦ ਮਾਰਨੇ ਨੇ।
ਹੂੰ।
ਪਹਿਲਾਂ ਵੱਢ ਕੇ ਸਿੱਟੂਗਾ, ਹੈ ਕਿ ਨਹੀਂ?
ਬੱਲ ਪੂਰੀ ਆ ਗਈ ਜੇ ਕਣਕ ਨੂੰ।
ਆਹ ਨਿਸਰੀ ਕਣਕ
ਮੈਂ ਦੇਖ ਸਹੀ ਲੈ।
ਯਾਰ, ਸਾਰੇ ਕਣਕ ਤੂੰ 10 ਦਿਨ ਤੇ ਦੇਖੀ, ਕੋਈ ਖੇਤ ਤੈਨੂੰ ਆਏ ਨਹੀਂ ਦਿਖਣਾ ਵੀ ਬੱਲ ਨਹੀਂ ਨਿਕਲੀ ਵੀ।
ਸਾਰੀ ਕਣਕ ਦੀ ਅਗੇਤੀਆਂ ਅਗੇਤੀਆਂ ਪਛੇਤੀਆਂ ਸਾਰੀਆਂ ਹੀ ਆ ਗਈਆਂ ਬਾਹਰ ਹੁਣ ਤਾਂ।
ਸਾਰੀ ਕਣਕ ਅਗਲੇ ਹਫਤੇ ਸਾਰੀ ਨਿਸਰੀ ਵੀ ਹੋਊਗੀ, ਸਭ ਨਿਸਰੇ ਆਉਣੀਆਂ
ਇਹ ਉਹ ਕਰਕੇ ਠੰਡ ਘੱਟ ਪਈ ਆ।
ਹੈ।
ਠੰਡ ਦਾ ਨਤੀਜਾ ਇਹ।
ਨਹੀਂ, ਉਹ ਵੀ ਥੋੜਾ ਟਾਈਮ ਜਿਹਾ ਆਇਆ ਬਈ ਹੈ।
ਇਹ ਹਲੇ ਕਿੱਥੇ ਟਾਈਮ ਹੈ
ਉਹ ਗਰਮੀ ਦਾ ਹੈ ਟਾਈਮ ਇਹ ਹੈ ਕਿ ਹੁਣੀ ਤਾਂ ਨਿਸਰਨ ਦੇਣੀ ਨਹੀਂ ਤਾਂ ਨਿਸਰੇ ਆਉਂਦੀ ਹੈ।
ਬਾਈ? ਫਰਵਰੀ ਚੱਲਦਾ ਹਲੇ।
ਹੂੰ।
ਯਾਨੀ ਉਹ ਸਾਲੀ ਗਰਮੀ ਹੈ, ਗਰਮੀ ਨਾਲ ਝਾੜ ਨਹੀਂ ਦੇਣ ਦੇਣਾ ਕਣਕ ਨੂੰ।
ਧੁੱਪਾਂ ਕਰਕੇ, ਗਰਮੀ ਕਰਕੇ ਛੇਤੀ ਬੱਲ ਪਈ ਆ। ਹਲੇ ਵੀ ਘੱਟੋ ਘੱਟ ਵੀ 10 10 12 ਦਿਨ ਅਗੇਤੀ ਚੀਜ਼ ਹੋਈ ਵੀ ਆ ਇਹ।
ਆਹੋ, ਨਾਲੀ ਚੜ ਗਈ।
ਉਹ ਕਹਿੰਦਾ ਆਹ ਟਾਈਮ ਹੋ ਗਿਆ, ਕਿੱਥੇ ਟਾਈਮ? ਫਰਵਰੀ ਚੱਲਦਾ ਗਾ ਟਾਈਮ ਹਲੇ। ਮਾਰਚ ਮਾ ਆਉਂਦੀ ਬੱਲ, ਤਾਂ ਵਿਸਾਖੀ ਵੱਢ ਹੋਣੀ ਉਹਦੇ। ਉਸ ਤੋਂ ਧੁੱਪਾਂ ਪੈਣਾ ਦੀ ਪੂਰੀ ਫਿਰ। ਉਹ ਗਾਹਾਂ ਮਾਰਚ ਮਾ ਕੜਾਕੇ ਧੁੱਪ ਪੈਣੀ ਜਿਹਦੇ ਪਾ ਪਾ ਕਹਿਣਾ।
ਹੁਣ ਤਾਂ ਸਾਰੇ ਪਾਸੇ ਇੱਕਣੀ ਆ। ਆਹ ਤਾਂ ਚੱਲ ਫੇਰ ਲੇਟ ਨਿਸਰੀ ਆ, ਇਹਤੇ ਪਹਿਲਾਂ ਵੀ ਨਿਸਰੀ ਮੈਂ ਕਣਕਾਂ ਇਹਤੇ ਪਗੇਤੀ ਆ ਜਿਹੜੀਆਂ।
ਹਾਂ, ਇਹਦੇ ਯਾਰ ਆਹ ਬਹੁਤ ਟਾਈਮ ਪਹਿਲਾਂ ਦਿਸਰੀ ਪਿਆ ਤੇ 10 15 ਪਹਿਲਾਂ ਤੈਨੂੰ ਖਾਈ ਨਹੀਂ ਮੈਂ ਤੈਨੂੰ।
ਹੋਰ ਤੇ ਜਿਹੜੇ ਕਹਿੰਦੇ ਵੀ ਪੱਤਾ ਕਿਆ ਕਿਹੜੀ?
ਉਹ ਨਾ ਜੰਮਿਆ ਹੋਊਗਾ, ਸੁੱਕ ਤਾਂ ਨਹੀਂ ਹੈਗੀ।
ਨਾ ਨਾ, ਸੁੱਕ ਕਿੱਥੇ ਹੋਣੀ ਹੈ?
ਹਾਂ,
ਸੁੱਕ ਨਹੀਂ ਹੈਗੀ ਯਾਰ, ਰੂਟਾ ਬੀਟਰ ਨਾਲ ਗਿੱਲ ਲੜਾਨੀ ਦੀ। ਹੋ
ਮੈਂ ਭੁੱਬਲ ਉੱਡਦੀ ਸੀ ਪਿੱਛੇ।
ਬੱਬਲ ਤਾਂ ਹੁਣ ਕੱਲ ਦਾ ਵਾਇਆ ਵਾ, ਹੁਣ ਉੜਨੀ ਉੱਤੀ ਹੋ ਉੜਨੀ ਉਹ ਆ ਬੱਬਲ ਤਾਂ। ਲੈ ਹੈਗੀ ਆ ਗਿੱਲ ਯਾਰ, ਠੀਕ ਹੈ, ਠੀਕ ਹੈ ਗਿੱਲ। ਜ਼ਿਆਦਾ ਗਿੱਲ ਮੈਂ ਵੀ ਨਹੀਂ ਜੰਮਦਾ ਬਾਜਰਾ ਫਿਰ ਇਹ।
ਹੁਣ ਮੇਰੀ ਗੱਲ ਸੁਣ, ਜ਼ਿਆਦਾ ਗੱਲ ਚ ਕਿੱਥੇ ਜੰਮਣਾ ਹੁਣ ਤੇਰਾ ਮੈਂ ਰੋਹੀ ਦੇ ਸਿਆਲ ਆ ਯਾਰ, ਰੋਹੀ ਹੈ ਕਿਤੇ।
ਹਾਂ,
ਸਿਆਲ ਵਿੱਚ ਤਾਂ ਖੇਤ ਠੰਡਾ ਹੀ ਰਹਿੰਦਾ, ਜੇ ਸੁੱਕਾ ਹੋਊਗਾ, ਸੁੱਕ ਭਰੂਰਾ ਜਿਹਾ ਭਖੂਗਾ ਇਹ ਭਖਦਾ ਖੇਤ।
ਹੋਰ। ਹਾਂ,
ਇਹਦੇ ਵਿੱਚ ਮੈਂ ਪਿਛਲੇ ਸਾਲ ਦੇਖਿਆ ਨਹੀਂ ਮੇਰਾ ਅਗਲਾ ਜੰਮਿਆ ਹੋਇਆ ਤਾਂ ਸੁੱਕ ਭਰੂਰਾ ਜਿਹਾ ਉੱਕਣਾ ਹੀ ਬਹੁਤ ਜੰਮਿਆ।
ਪਾੜ ਪਾਉਂਗਾ।
ਬਸ ਇੱਕ ਵਾਰੀ ਵਾਹ ਦੇਣਾ, ਸੁਹਾਗਾ ਮਾਰ ਦੇਣਾ ਫਿਰ।
ਆਹੋ, ਇੱਕ ਵਾਰੀ ਵਾਹਦੀ ਸੁਹਾਗਾ ਤਾਂ ਮਾਰੀ, ਸੁਹਾਗਾ ਮਾਰੀ।
ਹੈਂ? ਅੱਛਾ,
ਇਹਨੂੰ ਮੈਂ ਹਵਾ ਬੜੀ ਜਾਣੀ ਨਹੀਂ। ਫਾਂਟ ਫਾਂਟ ਸੁਹਾਗਾ ਮਾਰਨੀ, ਇੱਥੇ ਹੀ ਖੋਲ ਦੇਣੀ ਡੋਲ ਨੂੰ ਉੱਥੇ ਨੂੰ।
ਰੋਟਾਵੀਟਰ ਦੇ ਬਾਅਦ ਵੀ ਪਿੱਛੇ ਉਹ ਟਾਈਟ ਹੋ ਜਾਂਦਾ।
ਹਾਂ ਹਾਂ, ਮਾਰ ਦੇਵੇ ਸੁਹਾਗਾ, ਕੁਛ ਨਹੀਂ ਹੁੰਦਾ ਹੈਗਾ।
ਸੁਹਾਗਾ ਉਰੀ ਖੋਲ ਸੁਹਾਗਾ।
ਜੇ ਪਿੱਛੇ ਰੂਲਾ ਹੋਵੇ ਫਿਰ ਠੀਕ ਹੈ।
ਰੂਲਾ ਹੋਵੇ ਫਿਰ ਹੋਰ ਗੱਲ ਆ, ਨਹੀਂ ਨੇ ਪੋਲਾ ਰਹਿਣਾ ਹੈ।
ਹੂੰ
ਸਮਝਿਆ ਗੱਲ? ਜੇ ਫਾਂਟ ਫਾਂਟ ਸੁਹਾਗਾ ਵੱਜ ਗਿਆ ਟਾਈਟ ਹੋ ਜਾਣਾ, ਬਾਜਰਾ ਜੰਮਿਆ ਹੋਣਾ।
ਹੂੰ।
ਹਾਂ
ਮਾਂ ਰੋਟਾਵੇਟਰ ਨਾਲ ਰਲਾ ਦੇਣਾ।
ਉਹਦੇ ਬਾਅਦ ਫਟ ਫਟ ਸੁਹਾਗਾ ਘੁਮਾ ਦੇ ਤੇ ਸੈੱਟ ਜਿਹਾ ਹੋ ਜਾਊਗਾ। ਐ ਫਿਰ ਕੈੜੀ ਜਗ੍ਹਾ ਹੋ ਜਾਣੀ ਐ, ਨਹੀਂ ਨਾ ਫੁੱਲ ਵੀ ਰਹਿਣੀ ਹੁੰਦੀ ਉਹ।
ਉਹਦੇ ਲੱਗੇ ਸ਼ਿਕਾਰੀ ਆਉਣਾ ਕੰਮ ਕਰਨ।
ਹੈ
ਸ਼ਿਕਾਰੀ ਲੱਗੇ ਹੋਏ। ਇੱਕ ਤਾਂ ਸਾਫੇ ਕਰਦਾ।
ਇਹਨਾਂ ਨੇ ਵੀ ਇਹੀ ਦੇਖਦੇ ਆ ਵੀ ਕਿਹੜਾ ਖੇਤ ਵਾਹੁੰਦਾ। ਇਹਨਾਂ ਨੇ ਦੇਖਣਾ ਜਿੱਥੇ ਖੇਤ ਵਹਿੰਦਾ, ਉੱਥੇ ਜਿੱਥੇ ਪਾਣੀ ਲਾਉਂਦਾ ਬੰਦਾ, ਫੇਰ ਇਹਦਾ ਸ਼ਿਕਾਰ ਨਿਕਲਦਾ ਹੈ।
ਹੂੰ।
ਹੂੰ।
ਮੈਂ ਕਿਹਾ ਇਹਨਾਂ ਦਾ ਸ਼ਿਕਾਰ ਤਾਂ ਫੇਰ ਨਿਕਲਦਾ ਜਿੱਥੇ ਬੰਦਾ ਪਾਣੀ ਲਾਉਂਦਾ, ਜਿੱਥੇ ਖੇਤ ਵਾਹੁੰਦਾ।
ਬਸ ਬਸ, ਉੱਥੇ ਹੀ ਨਿਕਲਦਾ ਇਹਨਾਂ ਦਾ ਤਾਂ।
ਨਹੀਂ ਤਾਂ ਇਹ ਬੈਠੇ ਦਰਖਤ ਦੇ ਉੱਪਰ।
ਤਾਂ ਹੀ ਤਾਂ ਬੈਠੇ ਆ ਇਹ ਹਮ, ਛੱਡਦੇ ਹੈ ਨਹੀਂ ਇਹ।
ਹਾਂ ਹਾਂ, ਹੋਰ।
ਦੇਖ ਲੈ, ਅੱਖ ਕਣਾ ਲਾਈ ਹੋਈ ਢੀਰ ਹੈ।
ਹਾਂ, ਐ ਬੈਠੇ ਆ। ਉਹਦੀ ਨਿਗਾਹ ਦੇਖ ਲੈ ਕਹੀ ਐ, ਉੱਥੇ ਬਾਹਰ ਦੇ ਠੁੰਗ ਜਾ ਕੇ ਜਦੀ ਹੈ।
ਦੇਖ ਲਾ। ਹਾਂ, ਹਲ ਛੱਪੜੀ ਦੇ ਵਿੱਚ ਸਾਰਾ ਦਿਨ ਬੈਠਾ ਰਹਿੰਦਾ ਆਏ ਇਹ ਬਸ, ਠੰਡ ਹੋਵੇ ਸਿਆਲ ਹੋਵੇ, ਐਂ ਬੈਠਾ ਰਹਿਣਾ ਇਹਨੇ, ਖੜਾ ਰਹਿਣਾ ਖੜਾ ਰਹਿਣਾ, ਜਦ ਮਾੜੀ ਜੀ ਊਂ ਹੋਣੀ ਜਦੇ ਫੜ ਲੈਣੀ ਇਹਨੇ।
ਨਿਗਾਹ ਟਕਾਈ ਬੈਠਾ ਰਹਿਣਾ, ਬੈਠਾ ਰਹਿਣਾ। ਜਦ ਮਾੜੀ ਹਰਕਤ ਹੋਣੀ ਪਾਣੀ ਹੋ ਜਦੇ ਉੱਥੇ ਮਾਰਨੀ ਚੌਂਜੀ ਨੇ।
ਹਾਂ, ਬਸ ਜਦੇ ਹਰਕਤ ਨਹੀਂ ਹੋਣ ਦਿੰਦਾ।
ਹਾਂ, ਇੱਕ ਟੰਗ ਬਾਹਰ ਖੜੇ ਨੇ ਤਾਂ ਐ।
ਉਹਦੇ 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 ਫੜ ਲਿਆ, ਫੜ ਲਿਆ। ਇਹ ਇਹ ਇਹ
ਇਹ ਦੇਖੀ ਹੁਣ ਉਹਨੂੰ ਦਿਖਿਆ ਹੋਇਆ ਉਹਨੂੰ।
ਦੇਖਿਆ ਵਾ ਸ਼ਿਕਾਰ ਟੋਲਦਾ ਕਿਤੇ ਹੁਣ ਇਹ ਚੱਲ ਬਾਈ ਚੱਕ।
ਇਹ ਉੱਥੇ ਹੀ ਮਾਰਨਾ, ਦੇਖੀ ਆ ਚੱਕ ਲਿਆ ਸਾਲੇ ਨੇ, ਦੇਖ ਲੈ ਹੈ।
ਚੱਲ ਫਿਰ ਲਾ ਤੱਕ ਗੋਗੋ ਮਗੇਰ
ਆ ਦੇਖ ਲੈ ਜਦੇ।
ਇਹ ਛੱਡਦਾ ਨਹੀਂ ਹੈਗਾ ਇਹ।
ਆ ਚੱਕ।
ਇੱਕ ਹੋਰ ਗੱਲ ਪੰਗਾ ਏ, ਸਾਲਾ ਡੱਡੂ ਹੋਵੇ ਕੁਝ ਵੀ ਹੋਵੇ, ਇਹਦੇ ਕਿਹੜਾ ਦੰਦ ਆ ਕੋਈ, ਜਦੋਂ ਸਿੱਧਾ ਅੰਦਰ ਮਾਰਦਾ।
ਹਾਂ ਹਾਂ ਹਾਂ, ਇਹਦੇ ਸਿੱਧਾ ਹੀ ਅੰਦਰ।
ਦੋ ਕੁ ਵਾਰੀ ਐ ਕਰਦਾ ਗਰਦਨ ਨੂੰ ਐ, ਸਾਲਾ ਬਾਹਰ ਡੱਡੂ ਅੱਡਾ ਲੈ ਜਾਂਦਾ ਅੰਦਰ।
ਹਾਂ ਚੱਲ, ਉਹ ਵੀ ਨਹੀਂ ਗਰਦਨੇ ਲੰਬੀ ਕਰਦੇ ਆ ਉੱਪਰ ਨੂੰ। ਹਾਂ ਹਾਂ, ਜਦੇ ਅੰਦਰ।
ਹਾਂ ਬਸ ਜਿਹੜੇ ਡੱਡੂ ਅੰਦਰ ਇਹਦੇ,
ਹਾਂ,
ਡੱਡੂ ਕਿੱਡੇ ਡੱਡੂ ਖਾਣ ਦੇਖ ਲੈ।
ਡੱਡੂ ਐਡਾ ਡੱਡੂ ਅੰਦਰ ਕਰ ਜਾਂਦਾ ਇਹ।
ਸਾਬਤਾ ਹੀ ਅੰਦਰ ਸਿਸਟਮ।
ਸਾਫ ਤੇ ਚੂਹੀ ਐਡੀ।
ਇਹਦੀ ਬੈਠ ਵੀ ਕਹੀ ਹੁੰਦੀ ਦੇਖ ਲੈ, ਲੋਹੇ ਨੂੰ ਗਾਲ ਦਿੰਦੀ ਹੈ।
ਬੰਗਲਾ ਭਗਤ, ਬੰਗਲਾ ਭਗਤ ਹੈ, ਭਗਤ ਹੈ ਇੱਕ ਟੰਗ ਭਰ ਖੜਦਾ।
ਹੈਂ।
ਭਗਤ ਕਾਹਦਾ ਇਹ?
ਹਾਂ,
ਦਿਨ ਮੈਂ ਦੇਖ ਲੈ, ਦੂਜਾ ਜਾਨਵਰ ਖਾਣਾ ਇਹਨੇ।
ਇਹ ਫਿਰ ਹੁਣ ਤੇਰਾ ਫਾਇਦਾ ਵੀ ਕਰਦਾ।
ਇਹਨੇ ਦਾਣਾ ਪਾ ਲਾ, ਦਾਣਾ ਥੋੜੋ ਖਾਣਾ ਇਹਨੇ।
ਦਾਣਾ ਨਹੀਂ ਖਾਣਾ। ਹਾਂ
ਇਹਨੇ ਵੀ ਖਾਣਾ ਜਿਉਂਦਾ ਜਾਨਵਰ।
ਹਾਂ, ਮਿੱਟੀ ਭੌਂਕੀ ਸਾਰੀ ਖਾਣੀ।
ਟਿੱਡੀ ਭੌਂਕੀ ਨੇ ਖਾਣੀ ਹੈ। ਦਾਣੇ ਪਾ ਲਾ, ਸਾਲਾ ਮੂੰਹ ਵੀ ਲਾ ਦੇਵੇ।
ਤਾਂ ਹੀ ਤਾਂ ਕਿਹਾ ਇਹ ਸਾਥੀ ਬੰਦਾ ਸਾਡਾ ਇਹ।
ਹਾਂ ਹਾਂ ਹੂੰ ਹੂੰ।
ਤਾਂ ਹੀ ਤਾਂ ਇਹਨੂੰ ਕੋਈ ਅੜਾਉਂਦਾ ਨਹੀਂ। ਚਿੜੀ ਕੌਣ ਜਿਹਦਾ ਅੜਾ ਦਿੰਦੇ ਵੀ ਦਾਣੇ ਖਾਊਗਾ। ਉਹ ਘਟਾਰਾ ਚਾਚਾ ਦਾ ਬਹੁਤ ਸ਼ਿਕਾਰੀ ਘਟਾਰਾ ਹੁੰਦਾ, ਜਿਹਦੇ ਜਿਹਦੇ ਦੌੜ ਪਾਉਂਦਾ ਘਟਾਰਾ ਮਗਰ। ਇਹਨੂੰ ਕੋਈ ਕੁਝ ਨਹੀਂ ਕਹਿੰਦਾ, ਲੈ ਆਰਾਮ ਗੱਲ ਬੈਠੇ ਆਪਣਾ ਲੱਗੇ ਵੀ ਪਤਾ ਵੀ ਇਹਨੇ ਦਾਣਾ ਖਰਾਬ ਨਹੀਂ ਕਰਨਾ ਹੈਗਾ, ਇਹਨੇ ਆਪਣਾ ਮਾਸ ਖਾਣਾ।
ਆਰਾਮ ਨਾਲ ਟਿਕੇ ਬੈਠੇ ਹਨ।
ਮਾਸਾਹਾਰੀ ਜੀਵ ਆ ਇਹ।
ਹਾਂ
ਸਾਰੀ ਫੈਮਿਲੀ ਲਈ ਫਿਰਦਾ ਲੈ। ਆਪ ਆਪਣੇ ਕਿੱਤੇ ਲੱਗਿਆ ਵਾ।
ਹਾਂ।
ਉਹਦੇ ਉਹ ਮਿਲ ਗਿਆ, ਮਿਲ ਗਿਆ, ਇਹਨੂੰ ਵੀ ਮਿਲ ਗਿਆ ਭਾਈ, ਲੈ ਖੁਸ਼ ਹੋ ਗਈ ਇਹ ਵੀ।
ਯਾਰ ਇਹਨੂੰ ਜਾਨਵਰ ਦਿਖਦਾ ਨਾ ਥੱਲੇ ਇਹਨੂੰ, ਸਾਲਾ ਗਰਦਨ ਐ ਘਮਾਉਂਦਾ ਜਿਵੇਂ ਸੱਪ ਨੂੰ, ਸੱਪ ਨੂੰ ਐ ਕਰਦਾ ਹੁੰਦਾ ਨਾ, ਐ ਗਰਦਨ ਘਮਾਉਂਦਾ, ਉੱਥੇ ਡੁੰਗ ਮਾਰਦਾ ਜਦੀ।
ਹਾਂ,
ਉਹਦੇ ਚੱਕ ਲਿਆ ਹੈ ਤਾਂ
ਚੱਕ ਲਿਆ ਦੇ ਇਹਦਾ ਵਿੱਚ ਤੇ ਦੇਖ ਕੇ ਤੇਰਾ ਕੱਢਦਾ ਇਹ।
ਸਿਸਟਮ ਇਹ ਅੱਖਾਂ ਹੀ ਐ ਹਿਸਾਬ ਦੀਆਂ ਬਣਾਈ ਵੀਆਂ।
ਹਾਂ, ਆਓ ਦੇਖੀ, ਆਓ ਦੇਖੀ, ਇਹ ਦਿਖਦਾ।
ਨਾ ਗੰਨਾ ਬੀਜ ਹੋ ਗਿਆ।
ਹੈ ਗੰਨਾ ਬੀਜਤਾ।
ਗੰਨਾ ਤੈਂ ਕਿਹੜਾ ਬੀਜੇ? ਦੇਸੀ ਵਾਲਾ ਦੇਸੀ ਹੋ ਗਿਆ ਕੰਮ।
ਮੈਂ ਤਾਂ ਪਹਿਲੇ ਮੰਗਲਾ ਮੰਗਣੀ ਬੀਜਿਆ ਬਾਈ।
ਅੱਛਾ, ਮੈਂ ਕਹਿੰਦੇ 3 ਫੁੱਟ ਪਰ ਬੀਜਿਆ।
ਨਾ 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 ਨਾ, ਪਹਿਲੇ ਵਾਲਾ ਹੀ ਹੈ।
ਇਹਦੇ ਵਾਲੇ ਬੀਜਿਆ। ਠੀਕ ਆ ਆਪਣਾ।
ਠੀਕ ਆ, ਵਧੀਆ ਉਹਦਾ ਸਿਸਟਮ ਆ। ਥੋੜਾ ਜਿਹਾ ਚੌੜਾ ਰੱਖ ਲੈਣਾ ਤਾਂ।
ਨਾ ਨਾ, ਠੀਕ ਆ, ਉੱਥੇ ਜਿੱਥੇ ਪਹਿਲਾਂ ਬੰਨੇ ਵੇ ਆ, ਉੱਥੇ ਹੀ ਬੰਨਿਆ ਬੀਜਿਆ, ਜਿੱਥੇ ਪਹਿਲਾਂ ਬੀਜਿਆ ਵਾ ਤਾਂ ਬਸ।
ਨਹੀਂ, ਉਹ ਫਿਰ ਆਪਾਂ ਨੂੰ ਸਿਗੜਾਈ ਨੂੰ ਜਿਹੜਾ ਉਹ ਬੰਨਾ ਵਿੱਚ ਕਰਦਾ ਨਾ ਰੋਟਾਵੀਟਰ ਜਾਂ ਉਹ
ਸੀਡ ਦਾ ਤਾਂ ਹੈ ਨਹੀਂ ਯਾਰ।
ਹੱਥ ਗੈਲ, ਹੱਥ ਗੈਲ ਕਰਨਾ।
ਹੱਥ ਨਾਲੇ ਕਰਨਾ, ਕੁਛ ਨਹੀਂ ਕਰਨਾ ਹੈਗਾ।
ਉਹ ਤਾਂ ਗਲਤ ਚੀਜ਼ ਹੈ। ਉਹ ਨਹੀਂ ਸੂਤ ਬੈਠੀ ਯਾਰ।
ਹੱਥ ਨਾਲੇ।
ਸੂਤ ਨਹੀਂ ਬੈਠੀ ਉਹ।
ਹਾਂ।
ਜਾਂ ਫਿਰ ਜੇ ਉਹੀ ਜੇ ਮਸ਼ੀਨ ਆਪਣੀ ਹੋਵੇ, ਉਹ ਫਿਰ ਉਹ ਹਿਸਾਬ ਨਾਲ ਬੀਜੋ।
ਚੱਕਰ ਪਤਾ ਕਿਆ ਹੈ ਉਹਦੇ ਮੈਂ ਦੇਖ, ਹੁਣ ਬੂਟਾ ਤਾਂ ਹੈ ਨਹੀਂ ਆਪਣੇ ਕਿਸੇ ਗੰਨੇ 'ਚ ਵੀ।
ਆਹੋ।
ਉੱਥੇ ਸਪਰੇਅ ਕਰਦੇ, ਉਹ ਤਾਂ ਸਾਲੀ ਟਿੱਡੀ ਅੱਜ ਕੱਖ ਤਾਂ ਕੋਈ ਛੱਡਣਾ ਹੀ ਨਹੀਂ ਸਪਰੇਅ ਨੇ।
ਨਹੀਂ, ਹਾਂ।
ਸਾਫ਼ ਬਣਾ ਲੈਣਾ ਰੜਾ।
ਆ ਬੂਟਾ ਨਾ ਹੋਵੇ
ਜਿਹੜਾ ਹੁਣ ਦਾ ਆਪਣਾ ਹੈ ਬੂਟਿਆਂ ਬਾਟੇ, ਇਹਨਾਂ ਦੀ ਗਡਾਈ ਕਰਨੀ ਪੈਂਦੀ ਹੈ। ਇਹਨਾਂ ਮਾ ਤੇਜ਼ ਸਪਰੇਅ ਨਹੀਂ ਹੁੰਦੀ ਤੇ ਨਹੀਂ ਬੂਟਾ ਸੁੱਕਦਾ।
ਸਪਰੇਅ ਤੇਜ਼ ਨਹੀਂ ਹੁੰਦੀ, ਨਾਲੇ ਉਹ ਵੀ ਤਾਂ ਭੈਣ ਜੱਬ ਬਹੁਤ ਗਡਾਈ ਤੇ ਬਿਨਾਂ ਨਹੀਂ ਕੰਮ ਚੱਲਦਾ ਹੈ, ਉਹਦੇ ਗਡਾਈ ਦੇ ਬਿਨਾਂ ਚੱਲ ਜਾਂਦਾ।
ਉਹਦਾ ਤਾਂ ਫਿਰ ਸਪਰੇਅ ਕਰਦੇ ਮਾੜੀ ਜੀ ਰੱਖ ਕੇ ਐਨ ਤੇਜ਼ ਜੀ। ਗੰਨੇ ਨੂੰ ਕੁਛ ਨਹੀਂ ਕਹਿੰਦੀ, ਕੱਖ ਨਹੀਂ ਛੱਡਦੀ ਹੈ।
ਕਹੀ ਜਾਂਦੇ ਜਿਹੜੀ ਦਵਾਈ ਆ ਨਾ, ਉਹ ਕੱਖ ਵਾਲੀ ਆ, ਉਹ ਗੰਨੇ ਨੂੰ ਵੀ ਲੱਗਦੀ ਆ।
ਲੱਗਦੀ ਹੈ।
ਹਾਂ।
ਯਾਰ, ਖੇਤ ਨੂੰ ਉੱਬਲ ਲਾ ਦਿੰਦੀ ਐ, ਐ ਸਾਹ ਲਾ ਲਾ।
ਪੋਲਾ ਕਰ ਦਿੰਦੀ ਆ ਖੇਤ ਨੂੰ, ਪਟਾਰਾ ਬਹੁਤ ਹੁੰਦਾ।
ਪੋਲਾ ਕਰ ਪਟਾਰਾ ਹੁੰਦਾ ਪੂਰਾ। ਹੁਣ ਸਾਡੇ ਝੱਲੀਆਂ ਕਿਹੜਾ ਕੱਖ ਦਾ, ਹੁਣ ਵੀ ਕੱਖ ਨਹੀਂ ਵਿੱਚ, ਤੂੰ ਸਾਫ਼ ਪਏ ਸਾਲੇ ਖੇਤ ਐਨ, ਹੈ ਕਿ ਨਹੀਂ? ਮੈਂ ਵੀ ਬੋਲਾ ਰੱਖਿਆ ਹੋਇਆ ਵਾ, ਬੋਲਾ ਭਈਆ।
ਅੱਛਾ, ਕਿਆ ਕਹਿੰਦਾ ਉਹ?
ਮੈਂ ਨੌਕਰੀ ਰੱਖ ਚੱਲਦਾ ਪੂਰਾ।
ਪੂਰਾ ਚੱਲਦਾ ਹੈ? ਸਾਲਾ ਬਹੁਤ ਕਰਦਾ।
ਕੰਮ ਬਹੁਤ ਕਰਦਾ ਬਾਈ।
ਜਿੱਥੇ ਲੱਗ ਗਿਆ, ਲੱਗ ਗਿਆ, ਮੈਂ ਦੇਖਿਆ।
ਨੌਕਰੀ ਕਰ ਲਈ ਬਾਈ।
ਨਾਲੇ ਉਹ ਸਾਫ਼ ਕਰਨ ਲੱਗ ਗਿਆ ਰਸਤਾ ਇਹਦਾ। ਇੱਕ ਵਾਰੀ ਲਾਤਾ ਦੇਖ।
ਇਹ ਸਾਲੇ ਨੇ ਇੱਕ ਵਾਰੀ
ਲੱਗ ਗਿਆ, ਮੈਂ ਕਿਹਾ ਲੱਗ ਗਿਆ, ਸਾਰਾ ਕੁਝ ਸਾਫ਼ ਕਰ ਗਿਆ।
ਇੱਕ ਵਾਰੀ ਘਾਊ ਘਾਊ ਜੀ ਕਰੇ, ਸਾਰੇ ਇਕੱਠੇ ਕਰ ਲਏ, ਦੇਖ ਲੈ।
ਦੇਖ ਲੈ।
ਹੈਂ?
ਕਰ ਲਏ ਇਕੱਠੇ ਵੀ ਇੱਥੇ ਖਾਣੀ ਹੈਗਾ ਹੀ ਜਾਨਵਰ ਕੋਈ।
ਦੇਖ ਲੈ।
ਚਲੋ ਮਾਰੋ।
ਮਿਲਟਰੀ, ਮਿਲਟਰੀ ਹੈ, ਮਿਲਟਰੀ ਇਹ। ਆਪਣੇ ਸ਼ਿਕਾਰ ਪਰ ਨਿਕਲੀ ਹੋਈ ਆਪਣੇ।
ਲਓ ਜੀ, ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ ਬਾਈ। 8-9 ਵੀਡੀਓ ਪਾਉਣ ਤੋਂ ਬਾਅਦ ਹੁਣ ਫਾਈਨਲ ਹੋਇਆ ਬਈ, ਟਰਾਲਾ ਤਾਰਾ ਸਿੰਘ ਬਿਲਗੇ ਦਾ ਲੈ ਕੇ ਆਉਣਾ। ਕੱਲ੍ਹ ਨੂੰ ਸਾਈ ਦੇ ਕੇ ਆਉਣੀ, ਫਿਰ 8 ਮਹੀਨੇ ਬਾਅਦ ਆਊਗਾ ਟਰਾਲਾ, ਹਨਾ? ਇੰਨਾ ਟਾਈਮ ਕੋਈ।